ਹਾਂਜੀ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਣਾ ਵੀਰ ਸੋਨੂ ਗਾਬਾ ਆਪਣੇ ਕੋਲ ਆਇਆ ਤੇ ਬਹੁਤ ਹੀ ਵਧੀਆ ਵੀਰ ਦੀ ਆਵਾਜ਼ ਏ ਤੇ ਬਹੁਤ ਹੀ ਵਧੀਆ ਗਾਉਂਦਾ, ਤੇ ਆਪਾਂ ਦੋ ਚਾਰ ਲਾਈਨਾਂ ਉਹਦੇ ਕੋਲ ਸੁਣਦੇ ਆਂ। ਅੱਜ ਆਪਣਾ ਵੀਰ ਆਪਣੇ ਕੋਲ ਆਇਆ, ਆਪਣਾ ਫਾਲੋਅਰ ਵੀ ਏ, ਆਪਣੇ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਦਾ ਜੀ ਤੇ ਅਤੇ ਵੀਰ ਇਹ ਗਾਉਂਦਾ ਹੀ ਬਹੁਤ ਵਧੀਆ ਤੇ ਆਪਣੀ ਮੋਟਰ ਤੇ ਆਇਆ ਤੇ ਇਹਦੇ ਨਾਲ ਦੋ ਚਾਰ ਗੱਲਾਂ ਆਪਾਂ ਪਿਆਰ ਦੀਆਂ ਕਰਦੇ ਆਂ ਤੇ ਕੁਛ ਇਹਦੇ ਕੋਲ ਪੁੱਛਦੇ ਆਂ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਗਾਉਂਦਿਆਂ ਨੂੰ ਤੇ ਕਿੱਥੇ ਕਿੱਥੇ ਤੁਸੀਂ ਗਾਉਣ ਜਾਂਦੇ ਜੀ? ਹਾਂਜੀ ਵੀਰ ਜੀ, ਕੀ ਹਾਲ ਚਾਲ ਨੇ? ਠੀਕ ਠਾਕ, ਵਧੀਆ ਸਾਰੇ?
ਹਾਂਜੀ, ਵਧੀਆ।
ਤੇ ਤੁਹਾਨੂੰ ਇਹ ਸ਼ੌਂਕ ਕਿੰਨਾ ਟਾਈਮ ਹੋ ਗਿਆ ਜਾਗੇ ਨੂੰ?
ਸ਼ੌਂਕ ਤਾਂ ਬਚਪਨ ਤੋਂ ਹੀ, ਨਿੱਕੇ ਹੁੰਦੇ ਦੇ ਸ਼ੌਂਕ ਸੀ।
ਅੱਛਾ, ਨਿੱਕੇ ਹੁੰਦੇ ਤੋਂ ਸ਼ੌਂਕ ਸੀ।
ਹਾਂਜੀ।
ਠੀਕ।
ਤੇ ਫਿਰ ਉਹ ਘਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਸੋ ਹਾਂਜੀ।
ਦੁੱਖ ਸੁੱਖ ਆ ਹੀ ਜਾਂਦਾ ਹੈ। ਹਾਂਜੀ।
ਤੇ ਹੁਣ ਸੱਤ ਅੱਠ ਸਾਲ ਹੋ ਗਏ ਆ।
ਅੱਛਾ, ਇਹ ਲਾਈਨ ਦੇ ਵਿੱਚ।
ਮੇਲੇ, ਹਾਂਜੀ।
ਠੀਕ।
ਵੀ ਛੋਟੇ ਮੋਟੇ ਮੇਲਿਆਂ ਦੇ ਗਿਆ ਚਲੇ।
ਜਿਹੜੇ ਛੋਟੇ-ਮੋਟੇ ਮੇਲੇ ਆਪਣੇ ਜਿਵੇਂ ਆ ਜਗ੍ਹਾ ਤੇ ਲੱਗਦੇ ਨੇ, ਪੀਰਾਂ ਦੀ ਜਗ੍ਹਾ ਤੇ ਲੱਗਦੇ ਨੇ, ਉੱਥੇ ਲਾਉਣ ਜਾਂਦੇ ਜੇ।
ਹਾਂ, ਨਿੱਕੇ ਮੋਟੇ। ਹਾਂਜੀ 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 ਹਾਂਜੀ।
ਤੇ ਤੁਸੀਂ ਇਕੱਲੇ ਹੀ ਗਾਉਂਦੇ, ਨਾਲ ਜੋੜੀ ਗਾਣਾ ਵੀ?
ਨਹੀਂ ਨਹੀਂ, ਇਕੱਲੇ ਹੀ।
ਇਕੱਲੇ ਗਾਉਂਦੇ ਜੀ?
ਹਾਂਜੀ, ਇਕੱਲੇ।
ਕਈ ਵਾਰ ਹੁੰਦੇ ਆ ਨਾ ਨਾਲ ਜੋੜੀ ਵੀ ਗਾਉਂਦੀ ਏ।
ਨਹੀਂ ਨਹੀਂ, ਇਕੱਲੇ।
ਠੀਕ ਹੈ ਜੀ। ਤੇ ਜਾਣੇ ਕਿ ਆਪਾਂ ਨੂੰ ਛੇ ਸੱਤ ਸਾਲ ਹੋ ਗਏ ਗਾਉਂਦਿਆਂ ਨੂੰ।
ਹਾਂਜੀ।
ਤੇ ਕੋਈ ਛੋਟਾ ਜਿਹਾ ਸਾਨੂੰ ਵੀ ਇੱਕ ਸੁਣਾਓਗੇ?
ਜ਼ਰੂਰ।
ਤੇ ਸੁਣਾ ਦਿਓ ਫਿਰ ਇੱਕ ਵਧੀਆ ਜਿਹਾ ਗਾਣਾ ਸਾਨੂੰ ਵੀ।
ਲੋਕ ਤੱਤ।
ਲੋਕ ਤਾਥੀ।
ਹਾਂਜੀ।
ਇਹ ਤੁਹਾਡਾ ਆਪਦਾ ਲਿਖਿਆ ਕਿਵੇਂ?
ਨਹੀਂ, ਇਹ ਦੀਪ ਦਾਖੇ ਵਾਲੇ ਦਾ ਲਿਖਿਆ ਹੈ।
ਦੀਪ ਦਾਖੇ ਵਾਲਿਆਂ ਦਾ।
ਹਾਂ।
ਠੀਕ। ਦੋ ਚਾਰ ਲਾਈਨਾਂ ਸਾਨੂੰ ਚੰਗੀਆਂ ਵਧੀਆ ਜਾਂ ਥੋੜਾ ਉੱਚੀ ਆਵਾਜ਼ 'ਚ ਸੁਣਾਇਆ ਜੇ।
ਤੇ ਤੇ
ਸੁਣਾਓ ਜੀ।
ਭੈਣ ਨੀ ਤੱਕੀ ਦੀ ਕਦੇ ਪੱਕੇ ਆੜੀ ਦੀ, ਹਾ ਸੱਜਰੀ ਵਿਆਹੀ ਨੀ ਉਹ ਸਿਰੇ ਚਾੜੀ ਦੀ। ਭੈਣ ਨੀ ਤੱਕੀ ਦੀ ਕਦੇ ਪੱਕੇ ਆੜੀ ਦੀ, ਸੱਜਰੀ ਵਿਆਹੀ ਨੀ ਉਹ ਸਿਰੇ ਚਾੜੀ ਦੀ। ਫੱਕਰਾਂ ਦੀ ਕਦੇ ਨਾ ਕਬਰ ਪੱਟੀਏ, ਜਨਾਨੀ ਪਿੱਛੇ ਲੱਗ ਕੇ ਨਾ ਮਾਂ ਨੂੰ ਕੁੱਟੀਏ, ਤੀਵੀਂ ਪਿੱਛੇ ਲੱਗ ਕੇ ਨਾ ਮਾਂ ਨੂੰ ਕੁੱਟੀਏ।
ਵਾਹ, ਬਹੁਤ ਵਧੀਆ ਆਵਾਜ਼ ਜੀ। ਥੋੜਾ ਇਸ ਤਰ੍ਹਾਂ ਉੱਚੀ ਆਵਾਜ਼ 'ਚ ਜਿੰਨਾ ਗਾਓਗੇ ਤਾਂ ਉਨਾ ਹੀ ਯਾਨੀ ਕਿ ਆਵਾਜ਼ ਨਿਕਲੇ ਨਾ ਭਾਰੀ ਆਵਾਜ਼ ਥੋੜੀ, ਨਜ਼ਾਰਾ ਹੀ ਵੱਖਰਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਵਧੀਆ ਜੀ। ਤੇ ਇਸੇ ਤਰ੍ਹਾਂ ਤੁਸੀਂ ਸਾਡੇ ਕੋਲ ਮੋਟਰ ਤੇ ਆਉਂਦੇ ਰਿਹਾ ਜੇ ਤੇ ਆਪਾਂ ਚਲੋ ਨਿੱਕੇ ਨਿੱਕੇ ਵੀਡੀਓ ਬਣਾ ਕੇ ਜਿੱਥੇ ਅਸੀਂ ਅੱਗੇ ਆਪਦੀਆਂ ਬਣਾਉਣੇ, ਨਾਲ ਤੁਹਾਡੀਆਂ ਵੀ ਬਣਾ ਕੇ ਪਾਵਾਂ ਕਰਾਂਗੇ ਤੇ ਰਲ ਮਿਲ ਕੇ ਕੰਮ ਚੱਲੀ ਜਾਏਗਾ।
ਠੀਕ। ਹਾਂਜੀ। ਠੀਕ। ਹਾਂਜੀ ਹਾਂਜੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਨੂੰ ਤੁਸੀਂ ਇਸੇ ਲਾਇਕ ਸਮਝਿਆ।
ਤੁਹਾਡਾ ਠੀਕ।
ਹਾਂਜੀ ਦੋਸਤੋ, ਇਹ ਸੀ ਆਪਣਾ ਵੀਰ ਸੋਨੂ ਗਾਬਾ ਤੇ ਬਹੁਤ ਹੀ ਵਧੀਆ ਆਵਾਜ਼ ਇਸ ਵੀਰ ਦੀ। ਇਸ ਵੀਰ ਦਾ ਚੈਨਲ ਫੇਸਬੁੱਕ ਤੇ ਸੋਨੂ ਗਾਬੇ ਨਾਂ ਤੇ ਚੱਲਦਾ ਤੇ ਉਸ ਨੂੰ ਫੋਲੋ ਵੀ ਜ਼ਰੂਰ ਕਰਨਾ ਤੇ ਵੀਰ ਦੀਆਂ ਵੀਡੀਓ ਸ਼ੇਅਰ ਜ਼ਰੂਰ ਕਰਨੀਆਂ। ਇਸੇ ਤਰ੍ਹਾਂ ਹੀ ਹਰ ਇੱਕ ਨੂੰ ਇੱਕ ਦੂਜੇ ਤੋਂ ਹਿੰਮਤ ਮਿਲਦੀ ਹੈ।